ਮੋਦੀ ਸਰਕਾਰ, ਮੋਦੀ ਸਰਕਾਰ, ਮੋਦੀ ਸਰਕਾਰ। ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਭੱਜਣ ਵਾਲੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਦੇਸ਼ ਦਾ ਤਾਨਾਸ਼ਾਹ ਪ੍ਰਧਾਨ ਮੰਤਰੀ ਪੰਜਾਬ ਦੇ ਵਿੱਚ ਤੀਸਰੀ ਵਾਰੀ ਸਰਕਾਰ ਬਣਾਉਣ ਵਾਸਤੇ ਚੋਣ ਰੈਲੀਆਂ ਨੂੰ ਸੰਬੋਧਨ ਕਰਨ ਵਾਸਤੇ ਆ ਰਿਹਾ ਹੈ ਤੇ ਅਸੀਂ ਜਿਹੜੇ ਮਸਲੇ ਨੂੰ ਲੈ ਕੇ 13 ਫਰਵਰੀ ਨੂੰ ਦਿੱਲੀ ਵੱਲ ਨੂੰ ਕੂਚ ਕੀਤਾ ਸੀ ਔਰ ਇਹਨਾਂ ਨੇ ਅਣਮਨੁੱਖੀ ਤਸ਼ੱਦਦ ਢਾਇਆ, ਇਹਨਾਂ ਨੇ ਸੰਵਿਧਾਨ ਦੇ ਉਲਟ ਜਾ ਕੇ ਸੜਕਾਂ ਦੇ ਵਿੱਚ ਕੰਧਾਂ ਕੱਢੀਆਂ, ਇਹਨਾਂ ਨੇ ਐਕਸਪਾਇਰ ਗੋਲੇ ਜਿਹੜੇ ਆ ਜ਼ਹਿਰੀਲੀਆਂ ਗੈਸਾਂ ਵਰਤੀਆਂ, ਜਿਸ ਦੇ ਨਾਲ ਸਾਡੇ ਸੈਂਕੜੇ ਕਿਸਾਨ ਜਿਹੜੇ ਆ ਉਹ ਜ਼ਖਮੀ ਹੋਏ। ਦੋ ਨੌਜਵਾਨਾਂ ਦੇ ਅੱਖਾਂ ਦੀ ਰੋਸ਼ਨੀ ਚਲੀ ਗਈ ਔਰ ਇੱਕ ਨੌਜਵਾਨ ਦੇ ਸਿੱਧੀ ਸਿਰ 'ਚ ਗੋਲੀ ਮਾਰ ਕੇ ਇਹਨਾਂ ਸ਼ਹੀਦ ਕੀਤਾ। 40 ਤੋਂ ਵੱਧ ਇਹਨਾਂ ਨੇ ਸਾਡੇ ਟਰੈਕਟਰ ਤੇ ਹੋਰ ਵਹੀਕਲ ਜਿਹੜੇ ਤੋੜੇ। ਅਸੀਂ ਇਹਨਾਂ ਤੋਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ ਜਾ ਰਹੇ ਸੀ ਔਰ ਹੁਣ ਮੋਰਚੇ ਨੇ ਇਹ ਫੈਸਲਾ ਕੀਤਾ ਹੈ ਕਿ ਇਹ ਵੋਟਾਂ ਲੈਣ ਵਾਸਤੇ ਆ ਰਹੇ ਨੇ। ਇਹਨਾਂ ਨੂੰ ਪੁੱਛਿਆ ਜਾਵੇ ਕਿ ਤੁਸੀਂ ਸਾਡੇ ਤੇ ਇੰਨਾ ਤਸ਼ੱਦਦ ਕਿਉਂ ਕੀਤਾ, ਤੁਸੀਂ ਸ਼ੁਭਕਰਨ ਸਿੰਘ ਨੂੰ ਸ਼ਹੀਦ ਕਿਉਂ ਕੀਤਾ, ਤੁਸੀਂ MSP ਦੀ ਗੱਲ ਕਰਕੇ ਉਹ ਤੋਂ ਕਿਉਂ ਮੁੱਕਰੇ, ਤੁਸੀਂ ਲਖੀਮਪੁਰ ਦੇ ਦੋਸ਼ੀਆਂ ਨੂੰ ਸਜ਼ਾਵਾਂ ਕਿਉਂ ਨਹੀਂ ਦਿੱਤੀਆਂ, ਤੁਸੀਂ ਉਹਨਾਂ ਨੂੰ ਸਜ਼ਾ ਦੇਣ ਦੀ ਬਜਾਏ ਟਿਕਟਾਂ ਦੇ ਕੇ ਨਵਾਜ ਰਹੇ ਹੋ ਤੇ ਅੱਗਿਓਂ ਤੁਸੀਂ ਹੋਰ ਵੀ ਹੱਲਾਸ਼ੇਰੀ ਦੇ ਰਹੇ ਹੋ ਕਿ ਅਗਰ ਤੁਸੀਂ ਜਿੱਤਦੇ ਹੋ ਤੇ ਤੁਹਾਨੂੰ ਉੱਚੇ ਜਿਹੜੇ ਆ ਉਹ ਅਹੁਦੇ ਦਿੱਤੇ ਜਾਣਗੇ। ਅਸੀਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਜਿਹੜਾ ਮੁਆਫ ਕਿਉਂ ਨਹੀਂ ਕੀਤਾ, ਤੁਸੀਂ ਪਿਛਲੀ ਦੋਨਾਂ ਟਰਮਾਂ ਦੇ ਵਿੱਚ ਇਹ ਗੱਲ ਮੰਨੀ ਸੀ। ਸੋ ਸਵਾਲ ਪੁੱਛਣ ਵਾਸਤੇ ਅਸੀਂ ਜਾ ਰਹੇ ਹਾਂ, ਸਾਰੀ ਸੰਗਤ ਇੱਥੇ ਇਕੱਤਰ ਹੈ, ਥੋੜੀ ਦੇਰ ਤੱਕ ਅੱਗੇ ਨੂੰ ਚਾਲੇ ਪਾਉਣੇ ਆ।
ਬਹੁਤ ਭਾਰੀ ਮਾਤਰਾ ਵਿੱਚ ਪੁਲਿਸ ਫੋਰਸ ਵੀ ਲਗਾਈ ਗਈ ਆ, ਕਿਹਾ ਜਾ ਰਿਹਾ ਕਿ ਤੁਹਾਨੂੰ ਅੱਗੇ ਨਹੀਂ ਜਾਣ ਦਿੱਤਾ।
ਕੋਈ ਦਿੱਕਤ ਨਹੀਂ, ਆਪਾਂ ਸ਼ਾਂਤਮਈ ਢੰਗ ਦੇ ਨਾਲ ਜਾਣਾ, ਜਿੱਥੋਂ ਤੱਕ ਜਾਇਆ ਜਾਏਗਾ ਸਾਡੇ ਕੋਲੇ ਅਸੀਂ ਜਾਵਾਂਗੇ, ਕਿਉਂਕਿ ਪੁਲਿਸ ਬਲ ਦਾ ਪ੍ਰਯੋਗ ਕਰ ਸਕਦੀ ਹੈ। ਅਸੀਂ ਹਮੇਸ਼ਾ ਹੀ ਇਹ ਜ਼ਬਰ ਸਹੇ ਹੈ, ਧੱਕੇ ਸਹੇ ਹੈ, ਸੋ ਸਾਡੇ ਵੱਲੋਂ ਤਾਂ ਕੋਈ ਕਿਸੇ ਤਰ੍ਹਾਂ ਦਾ ਜਿਹੜਾ ਉਹ ਕਲੈਸ਼ ਨਹੀਂ ਹੋਣਾ। ਇਹ ਪੁਲਿਸ ਦੇ ਉੱਤੇ ਡਿਪੈਂਡ ਕਰਦਾ ਕਿ ਪੁਲਿਸ ਨੇ ਕੀ ਕਰਨਾ ਹੈ, ਪਰ ਲੇਕਿਨ ਅਸੀਂ ਇੱਥੋਂ ਅੱਗੇ ਵਧਾਂਗੇ ਜਿੱਥੋਂ ਤੱਕ ਸਾਡੇ 'ਚ ਬਲ ਹੈ, ਜਿੱਥੋਂ ਤੱਕ ਅਸੀਂ ਜਾ ਸਕਦੇ ਹਾਂ।
ਅਗਰ ਕੋਈ ਰਸਤੇ ਦੇ ਵਿੱਚ ਕੋਈ ਰੋਕਾ ਰਕਾਈ ਕੀਤੀ ਜਾਂਦੀ ਤੇ ਫਿਰ ਅਗਲਾ ਕੀ ਕਦਮ ਹੋਏਗਾ ਜੀ?
ਦੇਖੋ, ਫੋਰਸ ਹੈ, ਜੇ ਤਾਂ ਇਹ ਹੁਣ ਅਸੀਂ ਵੀ ਮੌਕੇ ਤੇ ਦੇਖਣਾ ਨਾ ਵੀ ਕਿੰਨਾ ਕੁ ਹੈ, ਕੀ ਹੈ, ਅੱਗੇ ਸਾਨੂੰ ਰੋਕਣ ਦੇ ਪ੍ਰਬੰਧ ਹੈਗੇ ਆ ਕਿ ਨਹੀਂ ਹੈਗੇ, ਉਹ ਮੌਕੇ ਤੇ ਡਿਸੀਜਨ ਲਿਆ ਜਾਊਗਾ।
ਤੇ ਆਪਣਾ ਨਾਮ ਦੱਸ ਦਿਓ, ਕਿਹੜੀ ਯੂਨੀਅਨ ਤੋਂ?
ਦੇਖੋ ਜੀ, ਮੈਂ ਹਰਸ਼ਰਨਜੀਤ ਸਿੰਘ, ਜ਼ੋਨ ਬਾਬਾ ਬੁਰ ਸਾਹਿਬ, ਪਿੰਡ ਤਿੱਬੜ ਦਾ ਮੁੱਖ ਸਕੱਤਰ ਬੋਲ ਰਿਹਾ ਜੀ। ਅਸੀਂ ਇੱਥੇ ਅੱਜ ਮੋਦੀ ਦੀ ਰੈਲੀ ਨੂੰ ਜਾਣ ਵਾਸਤੇ ਇਕੱਠੇ ਹੋਏ ਹਾਂ, ਪਰ ਮੋਦੀ ਦਾ ਅਸੀਂ ਅੱਜ ਉਹਨਾਂ ਨਾਲ ਵਿਚਾਰ ਵਟਾਂਦਰਾ ਕਰਨਾ ਸੀ ਕਿਸਾਨੀ ਮਸਲਿਆਂ ਦੇ ਬਾਰੇ 'ਚ, ਪਰ ਉਹਨਾਂ ਨੇ ਇੰਨੀ ਕੁ ਜਾਣੀ ਕਿ ਇੱਥੇ ਫੋਰਸ ਲਗਾਈ ਹੈ। ਇੱਥੋਂ ਪਠਾਨਕੋਟ ਤੇ ਜਿਹੜਾ ਦੀਨਾਨਗਰ ਇਹ ਘੱਟੋ ਘੱਟ 20-25 ਕਿਲੋਮੀਟਰ ਦੂਰ ਹੈ, ਜਿਹੜਾ ਕਿ ਸਾਨੂੰ ਅਜੇ ਇੱਥੇ ਹੀ ਰੋਕ ਲਿਆ, ਤੇ ਜੇ ਅਸੀਂ ਰੈਲੀ ਦੇ ਵਿੱਚ ਜਾਣਾ ਹੈ ਤੇ ਫੇਰ ਸਾਡਾ ਕੀ ਹਾਲ ਹੋਏਗਾ? ਉੱਦਾਂ ਗੌਰਮੈਂਟ ਕਹਿੰਦੀ ਏ ਵੀ ਤੁਸੀਂ ਸਾਨੂੰ ਵੋਟਾਂ ਪਾਓ, ਮੰਗਣ ਤੇ ਸਾਡੇ ਕੋਲ ਵੋਟਾਂ ਆਇਆ ਤੇ ਸਾਨੂੰ ਅੱਗੇ ਨਹੀਂ ਜਾਣ ਦੇਣ ਦੇ। ਇਹ ਕੀ ਗੱਲ ਵੀ ਅਸੀਂ ਪਾਕਿਸਤਾਨ ਤੋਂ ਆਏ ਆ ਜਾਂ ਅਸੀਂ ਕਿਸੇ ਹੋਰ ਮੁਲਕ ਦੇ ਵਸਿੰਦੇ ਆ? ਹੈਗੇ ਤੇ ਅਸੀਂ ਅੰਨਦਾਤਾ ਹੀ ਆ ਨਾ ਦੇਸ਼ ਦੇ, ਜਿਹੜਾ ਹਰ ਮੁਲਕ ਦੇ ਹਰ ਜੀਅ ਦਾ, ਆਪਣੇ ਮੁਲਕ ਦੇ ਹਰ ਜੀਅ ਦਾ ਅਸੀਂ ਡੇ ਆ ਪੇਟ ਭਰਨ, ਦਿਨ ਰਾਤ ਮਿਹਨਤ ਕਰਨ ਡਏ ਆ। ਇੰਨੀ ਸੜਦੀਆਂ ਧੁੱਪਾਂ ਦੇ ਵਿੱਚ ਜਿਹੜੇ ਕਿ ਹੋਰ ਕਾਰਪੋਰੇਟ ਲੋਕ ਜਿਹੜੇ ਬਾਹਰ ਨਹੀਂ ਨਿਕਲਦੇ ਤੇ ਇੱਥੇ ਜ਼ਿਮੀਂਦਾਰ ਵੇਖੋ ਬਾਹਰ ਖਲੋ ਕੇ ਖੱਜਲ ਹੋ ਰਿਹਾ ਹੋਵੇ। ਤੇ ਇਹ ਕਾਹਦੀ ਰੈਲੀ ਏ? ਇਹ ਕਾਹਦਾ ਲੋਕਤੰਤਰ ਏ? ਜਿਹੜਾ
ਰੈਲੀ 'ਚ ਜਾ ਕੇ ਕੀ ਕਰਨਾ ਤੁਸੀਂ, ਸਵਾਲ ਜਵਾਬ ਕਰਨੇ ਜਾਂ?
ਅਸੀਂ ਜੀ ਆਪਣੇ ਕਿਸਾਨੀ ਮੰਗਾਂ ਵਾਸਤੇ ਸਵਾਲ ਜਵਾਬ ਕਰਨੇ ਨੇ। ਆਪਣਾ ਹਰਿਆਣਾ ਬਾਰਡਰ ਦੇ ਉੱਤੇ, ਸ਼ੰਭੂ ਬਾਰਡਰ ਦੇ ਉੱਤੇ ਗੌਰਮੈਂਟ ਨੇ ਸਾਨੂੰ ਰੋਕਿਆ, ਉਹ ਕਾਹਦੇ ਵਾਸਤੇ ਰੋਕਿਆ? ਜੇ ਅਸੀਂ ਆਪਣੀਆਂ ਗੱਲਾਂ ਕਰਨ ਵਾਸਤੇ ਜਾਂ ਆਪਣੀਆਂ ਮੰਗਾਂ ਰੱਖਣ ਵਾਸਤੇ ਅਸੀਂ ਜੇ ਆਪਣੀ ਰਾਜਧਾਨੀ ਵਿੱਚ ਨਹੀਂ ਜਾ ਸਕਦੇ ਤਾਂ ਅਸੀਂ ਕਿੱਥੇ ਜਾਵਾਂਗੇ ਦੱਸੋ? ਹਾਂਜੀ
ਸ਼ਾਂਤਮਈ ਢੰਗ ਨਾਲ ਤੁਸੀਂ ਇੱਥੇ ਜਾਣਾ?
ਹਾਂਜੀ, ਅਸੀਂ ਬਿਲਕੁਲ ਜੀ ਸ਼ਾਂਤਮਈ ਢੰਗ ਨਾਲ ਗੱਲ ਕਰਨਾ ਚਾਹੁੰਦੇ ਹਾਂ। ਅਸੀਂ ਉਹਨਾਂ ਨੂੰ ਮੰਗ ਪੱਤਰ ਦੇਣਾ ਚਾਹੁੰਦੇ ਹਾਂ। ਬਾਕੀ ਆਪਣੇ ਸਾਡੇ ਜਥੇਬੰਦੀ ਦੇ ਆਗੂਆਂ ਨੇ ਇਹੋ ਹੀ ਵਿਚਾਰ ਕੀਤਾ ਵੀ ਉਹਨਾਂ ਦਾ ਜਾਂ ਕੋਈ PMO office ਦਾ ਕੋਈ ਸੀਨੀਅਰ ਆਦਮੀ ਆਏ, ਅਸੀਂ ਉਹਨਾਂ ਨੂੰ ਮੰਗ ਪੱਤਰ ਦਿਆਂਗੇ। ਜੇ ਉਹ
ਪੁਲਿਸ ਬਹੁਤ ਜ਼ਿਆਦਾ ਲੱਗੀ, ਜੇ ਤੁਹਾਨੂੰ ਨਹੀਂ ਜਾਣ ਦਿੱਤਾ ਜਾਂਦਾ ਫਿਰ?
ਨਹੀਂ ਜਾਣ ਦਿੰਦੇ ਤੇ ਅਸੀਂ ਸੜਕ ਦੇ ਉੱਤੇ ਹੀ ਸ਼ਾਂਤਮਈ ਰੋਸ ਧਰਨਾ ਪ੍ਰਦਰਸ਼ਨ ਕਰਾਂਗੇ। ਹੋਰ ਅਸੀਂ ਇਸ ਤੋਂ ਬਾਅਦ ਹੋਰ ਕੁਝ ਨਹੀਂ ਕਰਨਾ। ਬਾਕੀ ਅਸੀਂ ਹਿੰਸਕ ਨਹੀਂ ਹੋਵਾਂਗੇ, ਜਿੱਥੇ ਬਵਾਂਗੇ ਅਸੀਂ ਸਤਿਗੁਰੂ ਦਾ, ਵਾਹਿਗੁਰੂ ਦਾ ਜਾਪ ਕਰਾਂਗੇ। ਹਾਂਜੀ।
ਆਹ ਦੇਖੋ, ਆਪਣਾ ਦੋਵਾਂ ਫੋਰਮਾਂ ਨੇ ਐਲਾਨ ਕੀਤਾ ਸੀ ਵੀ PM ਜਦੋਂ ਪੰਜਾਬ ਆਉਣਗੇ, ਅਸੀਂ ਵੱਡੇ ਜਥੇ ਬਣਾ ਕੇ ਉਹਨਾਂ ਦੀ ਰੈਲੀ ਵੱਲ ਨੂੰ ਵਧਾਂਗੇ ਤੇ ਉਹਨਾਂ ਨੂੰ ਸਵਾਲ ਜਵਾਬ ਕਰਾਂਗੇ। ਇਸੇ ਤਰ੍ਹਾਂ ਕੱਲ੍ਹ ਪਟਿਆਲੇ ਸੀ, ਗੁਰਦਾਸਪੁਰ 'ਚ ਵੀ ਜਾਬੋਵਾਲ ਇਕੱਠੇ ਹੋਏ ਆ ਤੇ ਥੋੜ੍ਹੀ ਦੇਰ ਬਾਅਦ ਅਸੀਂ PMO ਦੀ ਰੈਲੀ ਵੱਲ ਨੂੰ ਸਵਾਲ ਜਵਾਬ ਕਰਨ ਵਾਸਤੇ ਜਾਵਾਂਗੇ। ਇਹ ਸਾਡਾ ਪ੍ਰੋਗਰਾਮ ਹੈ।
ਜਿਹੜਾ ਇਹ ਕਿਹਾ ਜਾ ਰਿਹਾ ਕਿ ਤੁਹਾਡੇ ਵੱਲੋਂ ਜਿਹੜੇ ਰਸਤੇ ਬੰਦ ਕੀਤੇ ਗਏ ਨੇ ਜਾਂ ਉਹਨਾਂ ਦਾ ਵਿਰੋਧ ਪ੍ਰਦਰਸ਼ਨ ਕੀਤਾ ਜਾਵੇਗਾ, ਬੱਸਾਂ ਰੋਕੀਆਂ ਜਾਣਗੀਆਂ, ਕੋਈ ਇੱਦਾਂ ਦਾ ਕੀ?
ਨਹੀਂ, ਦੇਖੋ, ਸਾਡਾ ਨਾ ਤਾਂ ਰਾਹ ਰੋਕਣ ਦਾ ਕੋਈ ਪ੍ਰੋਗਰਾਮ ਹੈਗਾ, ਨਾ ਅਸੀਂ ਕਹਿੰਦੇ PMO ਸਾਹਿਬ ਰੈਲੀ ਨਾ ਕਰਨ, ਨਾ ਅਸੀਂ ਇਹ ਐਲਾਨ ਕੀਤਾ PMO ਦੀ ਰੈਲੀ ਹੋਣ ਨਹੀਂ ਦੇਣੀ। ਪ੍ਰਸ਼ਾਸਨ ਕੋਈ PMO ਦੇ ਬਿਹੇਵ 'ਤੇ ਬੰਦਾ ਲੈ ਆਉਂਦਾ, ਸਾਡੇ ਨਾਲ ਸਵਾਲ ਜਵਾਬ ਕਰਨ ਦਾ ਅਸੀਂ ਵਿਰੋਧ ਵੀ ਨਹੀਂ ਸੀ ਕਰਨਾ ਹੈਗਾ, ਠੀਕ ਹੈ ਨਾ? ਸਾਡਾ ਇਹੋ ਜਿਹਾ ਕੋਈ ਕੰਮ ਨਹੀਂ ਕਿ ਅੱਜ ਗੁਰਦਾਸਪੁਰ ਦੇ ਵਿੱਚ ਬਾਹਰੋਂ ਆਉਣ ਵਾਲੇ ਲੋਕਾਂ ਨੂੰ ਤਕਲੀਫ ਹੋ ਰਹੀ ਹੈ ਤਾਂ ਉਹਦੇ ਵਾਸਤੇ PMO ਸਾਹਿਬ ਜ਼ਿੰਮੇਵਾਰ ਨੇ, ਅਸੀਂ ਜ਼ਿੰਮੇਵਾਰ ਨਹੀਂ ਹੈਗਾ, ਸਾਡਾ ਕੋਈ ਜਾਮ ਨਹੀਂ ਹੈਗਾ।
ਜੇ ਮੇਨ ਏਜੰਡਾ ਕੀ ਹੈ ਜੀ? ਸਿਰਫ ਮਿਲਣਾ ਆ ਜਾਂ ਵਿਰੋਧ ਕਰਨਾ ਜਾਂ ਕੀ ਹੈ?
ਦੇਖੋ, ਨਹੀਂ, ਮੇਨ ਏਜੰਡਾ ਸਵਾਲ ਦਾ ਜਵਾਬ। ਸਵਾਲ ਤਾਂ ਅਸੀਂ ਇਹ ਕਰਨਾ ਸੀ ਵੀ ਸਾਨੂੰ ਦਿੱਲੀ ਜਾ ਕੇ ਪ੍ਰਦਰਸ਼ਨ ਕਿਉਂ ਨਹੀਂ ਕਰਨ ਦਿੱਤਾ, ਸਾਨੂੰ ਹਾਈਵੇ ਬਣਾ ਕੇ ਸੜਕਾਂ ਦੇ ਉੱਤੇ ਕਿਉਂ ਰੋਕਿਆ ਗਿਆ? ਉਹ ਸੰਵਿਧਾਨਕ ਉਹਦਾ ਦਰਜਾ ਕੀ ਹੈ? ਸਾਡੇ ਉੱਤੇ ਜ਼ਬਰ ਕਿਉਂ ਕੀਤਾ ਗਿਆ? ਅਰਧ ਸੈਨਿਕ ਫੋਰਸ ਕਿਉਂ ਲਾਈ ਗਈ? ਬੁਲਟ ਦੀਆਂ ਗੋਲੀਆਂ, ਚਾਹੇ SLR ਹੋਵੇ, ਚਾਹੇ 12 ਬੋਰ ਦੀ ਹੋਵੇ, ਚਾਹੇ ਰਬੜ ਦੀਆਂ ਗੋਲੀਆਂ ਹੋਣ, ਚਾਹੇ ਇਹ ਤੋਂ ਅਗਾਂਹ ਡਰੋਨ ਰਾਹੀਂ ਬੰਬਾਰਡਿੰਗ ਕਰਨੀ ਹੋਵੇ ਜਾਂ ਹੋਰ ਜ਼ਬਰ ਸਾਡੇ ਖਿਲਾਫ, ਇਹ ਕਿਉਂ ਕੀਤਾ ਗਿਆ? ਸਾਡੇ 450 ਕਿਸਾਨ ਸ਼ਹੀਦ ਹੋਏ, ਸ਼ਹੀਦ ਸ਼ੁਭਕਰਨ ਸਿੰਘ ਦਾ ਕਸੂਰ ਕੀ ਸੀਗਾ? ਕਿਉਂ ਸ਼ਹੀਦ ਕੀਤਾ ਗਿਆ? ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾ ਦੇਣ ਦੀ ਬਜਾਏ ਟਿਕਟਾਂ ਦੇ ਕੇ ਕਿਉਂ ਨਵਾਜ ਦਿੱਤਾ ਗਿਆ? ਕਿਸਾਨਾਂ ਦਾ ਕਰਜ਼ਾ, ਮਜ਼ਦੂਰਾਂ ਦਾ ਕਰਜ਼ਾ ਕਿਉਂ ਨਹੀਂ ਮਾਫ ਹੋ ਸਕਦਾ? 14,57,000 ਕਾਰਪੋਰੇਟ ਘਰਾਣਿਆਂ ਦਾ 10 ਸਾਲਾਂ 'ਚ ਮੋਦੀ ਸਾਹਿਬ ਨੇ ਕਿਉਂ ਮਾਫ ਕਰ ਦਿੱਤਾ? ਭਾਰਤ WTO ਤੋਂ ਬਾਹਰ ਆਵੇ, ਮਜ਼ਦੂਰਾਂ ਨੂੰ 200 ਦਿਨ ਰੁਜ਼ਗਾਰ, 700 ਰੁਪਇਆ ਦਿਹਾੜੀ ਔਰ ਫਸਲੀ ਬੀਮਾ ਯੋਜਨਾ ਸਰਕਾਰ ਆਪਣੇ ਪ੍ਰੀਮੀਅਮ ਤੇ ਕਰੇ, ਸੰਵਿਧਾਨ ਦੀ ਪੰਜਵੀਂ ਸੂਚੀ ਆਦੀਵਾਸੀਆਂ ਵਾਸਤੇ ਲਾਗੂ ਹੋਵੇ, ਜਦੋਂ 60 ਸਾਲ ਦਾ ਕਿਸਾਨ ਹੋ ਜਾਂਦਾ ਉਹਨੂੰ 10,000 ਪੈਨਸ਼ਨ ਦਿੱਤੀ ਜਾਵੇ, C250 ਅਨੁਸਾਰ ਫਸਲਾਂ ਦੇ ਭਾਅ ਤੈਅ ਕਰਕੇ ਉਹਦੇ ਰੇਟ ਦਿੱਤੇ ਜਾਣ। ਇਹ ਸਾਡੇ ਕੰਮ ਪ੍ਰੋਗਰਾਮ ਸੀਗੇ ਸਵਾਲ।
ਹੁਣ ਤੁਸੀਂ ਅੱਗੇ ਵਧਣ ਜਾ ਰਹੇ ਹੋ?
ਹਾਂ, ਅਸੀਂ ਇਹ ਤੋਂ ਬਾਅਦ ਇਕੱਠ ਕਰਕੇ ਅੱਗੇ ਵਧਾਂਗੇ।
ਪੁਲਿਸ ਦੇ ਵੱਲੋਂ ਥਾਂ ਥਾਂ ਤੇ ਨਾਕੇਬੰਦੀ ਕੀਤੀ ਗਈ ਹੈ। ਜੇ ਇਸ ਨਾਕੇਬੰਦੀ 'ਚ ਕੋਈ ਪੁਲਿਸ ਵੱਲੋਂ ਤੁਹਾਨੂੰ ਰੋਕਿਆ ਜਾਂਦਾ ਜਾਂ ਕੋਈ ਧੱਕਾ ਮੁੱਕੀ ਹੁੰਦੀ ਹੈ ਜਾਂ ਕੋਈ ਕਿਸੇ ਤਰ੍ਹਾਂ ਦੀ ਕੋਈ ਹਾਨੀ ਹੁੰਦੀ ਹੈ ਤਾਂ ਕੋਈ ਜ਼ਿੰਮੇਵਾਰ ਕੌਣ ਹੋਊਗਾ?
ਹਾਂ, ਇਹਦੇ ਵਾਸਤੇ ਫੋਰਸ ਅਸੀਂ ਤਾਂ ਜਿੱਥੋਂ ਤੱਕ ਸਾਥੋਂ ਜਾਇਆ ਜੂ ਜਾਵਾਂਗੇ, ਸਾਡਾ ਤਾਂ ਕੋਈ ਟਕਰਾਉਣ ਦਾ ਮਸਲਾ ਨਹੀਂ ਹੈ।
ਅਗਰ ਪੁਲਿਸ ਰੋਕਦੀ ਹੈ ਤਾਂ ਤੁਸੀਂ ਉਸ
ਹਾਂ, ਦੇਖਾਂਗੇ ਮੌਕੇ ਮੁਤਾਬਕ ਲੀਡਰਸ਼ਿਪ ਹੈਗੀ, ਫੈਸਲਾ ਕਰ ਲਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹਾ ਗੁਰਦਾਸਪੁਰ ਮੋਦੀ ਦੀ ਆਮਦ ਤੇ ਸਭ ਇਕੱਤਰ ਹੋਇਆ ਵਾ। ਜੋ ਵੀ ਮੋਦੀ ਦੀਆਂ ਕਿਸਾਨ ਮਾਰੂ ਨੀਤੀਆਂ ਚੱਲ ਰਹੀਆਂ, ਉਹਨਾਂ ਵਾਸਤੇ ਸਵਾਲ ਜਵਾਬ ਕਰਨ ਵਾਸਤੇ, ਜੋ ਕਿਸਾਨਾਂ ਦੇ ਉੱਤੇ ਗੱਡੀ ਚਾੜ੍ਹੀ ਗਈ ਟਹਿਣੀ ਮਿਸ਼ਰਾ ਵੱਲੋਂ, ਉਹਨਾਂ ਬਾਰੇ ਪੁੱਛਣ ਵਾਸਤੇ। ਬਾਕੀ ਕੱਲ੍ਹ ਪਟਿਆਲੇ ਵੀ ਸਾਡਾ ਰੋਸ ਪ੍ਰਦਰਸ਼ਨ ਹੋਇਆ, ਉੱਥੇ ਵੀ ਸਾਡਾ ਇਸ ਤਰ੍ਹਾਂ ਇਹਨਾਂ ਨੇ ਕੋਈ ਗੱਲਬਾਤ ਨਹੀਂ ਕਰਨ ਦਿੱਤੀ। ਤੇ ਅੱਜ ਵੀ ਅਸੀਂ ਸਾਰੇ ਜੂਨ ਜਿਹੜੇ ਇਕੱਤਰ ਹੋਏ ਆ ਗੱਲਬਾਤ ਰੱਖਣ ਵਾਸਤੇ, ਸਵਾਲਾਂ ਜਵਾਬਾਂ ਤੋਂ ਵੀ ਸਾਡੇ ਤੋਂ ਭੱਜ ਰਹੇ ਨੇ, ਲਗਾਤਾਰ ਪੰਜਾਬ ਦੇ ਨਾਲ ਵਿਸ਼ਵਾਸਘਾਤ ਕਰ ਰਹੇ ਨੇ ਔਰ ਕਰਦੇ ਰਹਿਣਗੇ ਜੇ ਇਹਨਾਂ ਨੂੰ ਨਾ ਨੱਥ ਪਈ ਤੇ। ਸੋ ਇਹਨਾਂ ਗੱਲਾਂ ਦੇ ਨਾਲ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ
ਇਸ ਕਰਕੇ ਸਾਡੀ ਰਿਕੁਐਸਟ ਨੂੰ ਮੰਨੋ ਤੇ ਸਾਨੂੰ ਅੱਗੇ ਵਧਣ ਦਿਓ। ਫੌਜਾਂ ਨੂੰ ਆਪਾਂ ਬੇਨਤੀ ਕਰਦੇ ਵੀ ਹੇਠਾਂ ਆ ਜਾਓ ਗੱਡੀਆਂ ਤੋਂ। ਜਿੰਨੇ ਵੀ ਆਪਣੇ ਕਿਸਾਨ ਮਜ਼ਦੂਰ ਹੈ, ਸਾਰੇ ਗੱਡੀਆਂ ਤੋਂ ਹੇਠਾਂ ਆ ਜਾਓ। ਅਗਲੇ ਹੁਕਮ ਆਪਾਂ ਬਾਅਦ ਚ ਕਰਦੇ ਹੈਗੇ ਆ। ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਅਸੀਂ ਪੀਸਫੁਲੀ ਢੰਗ ਨਾਲ ਸਵਾਲ ਜਵਾਬ ਕਰਨਾ ਚਾਹੁੰਦੇ ਆ, ਜਾਂ ਪ੍ਰਸ਼ਾਸਨ ਗੱਲ ਕਰੇ ਪੀਐਮਓ ਦੇ ਬਿਹੇਵ ਤੇ ਕੋਈ ਬੰਦਾ ਆ ਕੇ ਸਵਾਲਾਂ ਦੇ ਜਵਾਬ ਦੇ ਦੇ, ਅਸੀਂ ਫਿਰ ਵਿਰੋਧ ਵੀ ਨਹੀਂ ਕਰਦੇ ਹੈਗੇ।
ਸੋ ਇਸ ਕਰਕੇ ਦੀ ਅਪੀਲ ਆ ਤੇ ਪ੍ਰਸ਼ਾਸਨ ਜਿਹੜਾ ਵਾ ਉਹ ਆਪਣੀ ਵਿਚਾਰ ਵਟਾਂਦਰਾ ਕਰੇ। ਸੋ ਇਸ ਕਰਕੇ ਵੀ ਰਿਮੂਵ ਕਰੋ, ਸਾਡੀ ਅਪੀਲ ਹੈਗੀ ਆ। ਸੋ ਇਹ ਅਸੀਂ ਕਹਿੰਦੇ ਹੈਗੇ ਆ ਇਸ
ਪੰਜਾਬ 'ਚ ਲਾਤਾ, ਉੱਥੇ ਗੱਲ ਕਰ ਲਿਆ ਸਿੱਧਾ ਆਣ ਕੇ ਸਾਡੇ ਨਾਲ।
ਉਹਦੇ ਕੋਲ ਉੱਥੇ ਟਾਈਮ ਨਹੀਂ ਸੀ, ਇੱਥੇ ਟਾਈਮ ਮੰਗ ਲਿਆ, ਅਸੀਂ ਆਪ ਆ ਗਏ ਹੁਣ ਤੇ।
ਤੇ ਜੇਕਰ ਪਹਿਚਾਣ ਕੇ ਅੱਜ ਗੱਲ ਕਰ ਰਹੇ ਆ ਤੇ ਗੱਲ ਹੈ ਕੀ ਆ, ਉਹ ਇਹ ਆ ਕਿ ਦੇਖੋ ਸਭ ਤੋਂ ਵੱਡਾ ਅਹੁਦਾ ਦੇਸ਼ ਦੇ ਵਿੱਚ ਪ੍ਰਧਾਨ ਮੰਤਰੀ ਦਾ, ਤੇ ਪ੍ਰਧਾਨ ਮੰਤਰੀ ਸਾਡਾ ਝੂਠਾ। ਸਿਰਫ ਗੱਲ ਕੱਖ ਨਹੀਂ ਹੈਗੀ, ਗੱਲ ਇਹ ਆ ਵੀ ਪ੍ਰਧਾਨ ਮੰਤਰੀ ਸਾਹਿਬ ਜੋ ਤੁਸੀਂ ਮੂੰਹੋਂ ਬੋਲਿਆ ਉਹਨੂੰ ਪੂਰਾ ਕਰ ਦਿਓ, ਲਾਗੂ ਕਰ ਦਿਓ। ਪਰ ਨਹੀਂ, ਦੇਖੋ ਉਹ ਮਤਲਬ ਅੱਜ ਕਹੀ ਜਾ ਰਿਹਾ ਅਮਿਤ ਸ਼ਾਹ ਜੀ ਮੂੰਹੋਂ ਕਹਿ ਰਿਹਾ ਵੀ ਇਹ ਜੁਮਲਾ ਹੀ 15 ਲੱਖ ਰੁਪਏ ਵਾਲਾ, ਉਹ ਵੀ ਜੁਮਲਾ ਹੀ। ਤੁਹਾਨੂੰ ਜਿਹੜੀ ਕਾਨੂੰਨੀ ਗਰੰਟੀ ਦੇਵਾਂਗੇ, ਇਹ ਜਿਹੜਾ ਕਈਆਂ ਫਸਲਾਂ ਦੇ ਉੱਪਰ ਉਦੋਂ ਮੰਨ ਗਏ ਸੀ, ਉਹ ਵੀ ਜੁਮਲਾ ਹੀ।
ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਪਿੱਛੇ ਇੱਕ ਇੱਕ ਡਰਾਈਵਰ ਛੱਡ ਕੇ ਬਾਕੀ ਸਾਰੀ ਸੰਗਤ ਅੱਗੇ ਆ ਜਾਓ ਬਾਈ।
ਗੱਡੀ 'ਚ ਇੱਕ ਜਣਾ ਡਰਾਈਵਰ ਬਾਹਰ ਛੱਡੋ।
ਸਟੇਜ ਵੱਲੋਂ ਹੁਕਮ ਹੈ, ਪਿੱਛੇ ਇੱਕ ਇੱਕ ਡਰਾਈਵਰ ਛੱਡ ਕੇ ਸਾਰੀ ਸੰਗਤ ਅੱਗੇ ਆ ਜਾਏ। ਗੱਜ ਵੱਜ ਕੇ ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੋਧਿਓ ਬਹਾਦਰੋ। ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਖੀਮਪੁਰ ਖੀਰੀ ਦਾ ਕਿਸਾਨਾਂ ਨੂੰ ਕਤਲ ਕਰਨ ਵਾਲੀ ਮੋਦੀ ਸਰਕਾਰ ਮੁਰਦਾਬਾਦ।